ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਦਰੋਂ ਸੁਦੀ ਸੱਤਵੀਂ ਨੂੰ ਬਟਾਲਾ ਵਿਖੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ ਹਰ ਸਾਲ ਸੰਗਤਾਂ ਬੜੀ ਸ਼ਰਧਾ ਭਾਵਨਾ ਅਤੇ ਉਤਸ਼ਾਹ ਦੇ ਨਾਲ ਮਨਾਉਂਦੀਆਂ ਹਨ। ਵਿਆਹ ਦੇ ਕਈ ਨਾਮ ਵੱਖੋ ਵੱਖ ਧਰਮਾਂ ਵਿੱਚ ਲਏ ਜਾਂਦੇ ਹਨ ਤੇ ਕਹੇ ਜਾਂਦੇ ਹਨ। ਜਿਵੇਂ ਇਸਲਾਮ ਦੇ ਵਿੱਚ ਇਸ ਕਾਰਜ ਨੂੰ ਨਿਕਾਹ ਕਿਹਾ ਜਾਂਦਾ ਹੈ, ਅੰਗਰੇਜ਼ੀ ਦੇ ਵਿੱਚ ਮੈਰਿਜ ਕਿਹਾ ਜਾਂਦਾ ਹੈ, ਸ਼ਾਦੀ ਅਤੇ ਹੋਰ ਕਈ ਨਾਮ ਇਸ ਕਾਰਜ ਦੇ ਰੱਖੇ ਗਏ ਹਨ। ਸਿੱਖ ਧਰਮ ਦੇ ਵਿੱਚ ਇਸ ਕਾਰਜ ਦਾ ਨਾਮ ਆਨੰਦ ਕਾਰਜ ਰੱਖਿਆ ਗਿਆ ਹੈ, ਜਿਸ ਦਾ ਅਰਥ ਹੈ ਖੁਸ਼ੀ ਦਾ ਕਾਰਜ। ਤੇ ਸਿੱਖ ਧਰਮ ਦੇ ਵਿੱਚ ਇਸ ਕਾਰਜ ਨੂੰ ਪ੍ਰਧਾਨਤਾ ਬਖਸ਼ਿਸ਼ ਕੀਤੀ ਗਈ ਹੈ। ਸਗਲ ਧਰਮ ਮੈਂ ਗ੍ਰਸਤ ਪ੍ਰਧਾਨ ਦਾ ਪਦ ਜਿਹੜਾ ਹੈ ਉਹ ਬਖਸ਼ਿਆ ਗਿਆ ਹੈ। ਇਸ ਤੋਂ ਉਲਟ ਗ੍ਰਸਤ ਮਾਰਗ ਦਾ ਤਿਆਗ ਕਰਕੇ ਤੇ ਬ੍ਰਹਮਚਾਰੀ ਜੀਵਨ ਧਾਰਨ ਕਰਨ ਨੂੰ ਗੁਰਮਤਿ ਜਿਹੜੀ ਹੈ ਉਹ ਕੋਰਾ ਪਖੰਡ ਮੰਨਦੀ ਹੈ। ਤੇ ਸਤਿਗੁਰੂ ਜੀ ਦੀ ਪਾਵਨ ਬਾਣੀ ਦੇ ਬਚਨ ਮਿਲਦੇ ਹਨ ਕਿ ਜੇ ਕੋਈ ਮਨੁੱਖ ਗ੍ਰਸਤ ਪਰਿਵਾਰ ਨੂੰ ਛੱਡ ਕੇ ਤੇ ਗ੍ਰਸਤ ਪਰਿਵਾਰ ਦਾ ਤਿਆਗ ਕਰਕੇ ਤੇ ਆਪਣੇ ਆਪ ਨੂੰ ਜਤੀ ਅਖਵਾਉਂਦਾ ਹੈ, ਉਹ ਅਸਲ ਦੇ ਵਿੱਚ ਜਤੀ ਹੋਣ ਦੀ ਜੁਗਤੀ ਜਾਣਦਾ ਹੀ ਨਹੀਂ। ਆਸਾ ਕੀ ਵਾਰ ਦੇ ਅੰਦਰ ਗੁਰੂ ਨਾਨਕ ਦੇਵ ਜੀ ਦੇ ਬਚਨ ਮਿਲਦੇ ਹਨ, ਜਤੀ ਸਦਾਵੇਂ ਜੁਗਤ ਨ ਜਾਣੇ ਛੱਡ ਬਹਿ ਘਰ ਬਾਰ। ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਬਚਨ ਮਿਲਦੇ ਹਨ, ਤਜੈ ਗ੍ਰਸਤ ਭਇਆ ਬਨਵਾਸੀ, ਇੱਕ ਖਿਨ ਮਨੁਆ ਟਿਕੈ ਨਾ ਟਕਈਆ। ਗ੍ਰਸਤ ਦਾ ਤਿਆਗ ਕਰਕੇ ਜੰਗਲਾਂ ਦੇ ਵਿੱਚ ਜਾ ਕੇ ਬੈਠ ਗਿਆ, ਪਰ ਮਨ ਜਿਹੜਾ ਹੈ ਉਹ ਫੇਰ ਵੀ ਟਿਕਦਾ ਨਹੀਂ ਹੈ। ਇਸ ਕਰਕੇ ਸਿੱਖ ਧਰਮ ਦੇ ਅਨੁਸਾਰ ਗ੍ਰਸਤ ਆਸ਼ਰਮ ਦੀ ਬਹੁਤ ਵੱਧ ਕੇ ਮਹਿਮਾ ਹੈ। ਉਹ ਕੀ ਹੈ? ਜੋ ਧਰਮ ਕਿਰਤ ਨਾਲ ਉਪਜੀਵਕਾ ਕਰਦੇ, ਉਪਕਾਰੀ ਹੋ ਕੇ ਦੂਜਿਆਂ ਨੂੰ ਲਾਭ ਪਹੁੰਚਾਉਂਦੇ, ਸੰਸਾਰ ਦੇ ਵਿਹਾਰਾਂ ਨੂੰ ਚੰਗੇ ਢੰਗ ਦੇ ਨਾਲ ਕਰਦੇ ਤੇ ਆਪਣੇ ਮਾਲਕ ਪਰਮਾਤਮਾ ਨੂੰ ਸਦਾ ਯਾਦ ਰੱਖਦੇ, ਉਹ ਉੱਤਮ ਗ੍ਰਸਤੀ ਮੰਨੇ ਗਏ ਹਨ। ਜਦੋਂ ਅਸੀਂ ਪੁਰਾਣੇ ਜ਼ਮਾਨਿਆਂ ਦੀ ਗੱਲ ਕਰਦੇ ਹਾਂ ਤੇ ਇਹ ਵਿਚਾਰ ਪ੍ਰਚਲਿਤ ਸੀ, ਸੰਸਾਰ ਦੇ ਵਿੱਚ ਮਾਇਆ ਦਾ ਬੋਲਬਾਲਾ ਹੈ, ਵਿਕਾਰਾਂ ਦਾ ਬੋਲਬਾਲਾ ਹੈ। ਇਸ ਕਰਕੇ ਜਿਸ ਨੇ ਪਰਮਾਤਮਾ ਨੂੰ ਮਿਲਣਾ ਹੈ, ਜਿਸ ਨੇ ਪਰਮਾਤਮਾ ਦੀ ਭਗਤੀ ਕਰਨੀ ਹੈ, ਉਸ ਨੂੰ ਸੰਸਾਰ ਦਾ ਘਰ-ਬਾਰ ਦਾ ਤਿਆਗ ਕਰਕੇ ਜੰਗਲਾਂ ਵਿੱਚ ਜਾ ਕੇ, ਪਹਾੜਾਂ ਦੇ ਵਿੱਚ ਜਾ ਕੇ ਜਪ ਤਪ ਕਰਨੇ ਪੈਣਗੇ। ਇਸ ਕਰਕੇ ਪਰਮਾਤਮਾ ਨੂੰ ਮਿਲਣ ਦੇ ਇੱਛੁਕ ਜਿਹੜੇ ਸਨ, ਉਹ ਘਰ-ਬਾਰ ਗ੍ਰਸਤ ਪਰਿਵਾਰ ਨੂੰ ਛੱਡ ਕੇ ਜੰਗਲਾਂ ਵਿੱਚ ਜਾ ਕੇ ਕਈ ਤਰ੍ਹਾਂ ਦੇ ਕਥਿਤ ਕਰਮ ਔਰ ਧਰਮ ਕਰਦੇ ਤੇ ਨਿਭਾਉਂਦੇ ਸਨ। ਐਨ ਇਸ ਤੋਂ ਉਲਟ ਗੁਰਮਤਿ ਨੇ ਜੋ ਸਿੱਖਿਆ ਦਿੱਤੀ ਉਹ ਇਹ ਸੀ ਕਿ ਘਰ ਪਰਿਵਾਰ ਵਿੱਚ ਰਹਿੰਦਿਆਂ ਹੋਇਆਂ, ਧਰਮ ਦੀ ਕਿਰਤ ਕਾਰ ਕਰਦਿਆਂ ਹੋਇਆਂ ਪਰਮਾਤਮਾ ਦਾ ਨਾਮ ਸਿਮਰਨ ਕਰਨਾ, ਪਰਮਾਤਮਾ ਦੀ ਬੰਦਗੀ ਕਰਨੀ, ਇਹ ਗੁਰੂ ਸਾਹਿਬਾਨ ਦਾ ਉਪਦੇਸ਼ ਰਿਹਾ ਹੈ। ਹੁਣ ਸਿੱਖ ਸਤਿਗੁਰੂਆਂ ਦੀ ਸਭ ਤੋਂ ਵੱਡੀ ਖਾਸੀਅਤ ਇਹ ਹੈ ਕਿ ਸਤਿਗੁਰਾਂ ਨੇ ਜੋ ਉਪਦੇਸ਼ ਸਿੱਖਾਂ ਨੂੰ ਕੀਤਾ, ਪਹਿਲਾਂ ਉਸ ਨੂੰ ਆਪ ਆਪਣੇ ਜੀਵਨ ਦੇ ਵਿੱਚ ਕਮਾ ਕੇ ਤੇ ਲੀਹਾਂ ਕਾਇਮ ਕੀਤੀਆਂ। ਸਿੱਖ ਧਰਮ ਦੇ ਬਾਨੀ ਗੁਰੂ ਨਾਨਕ ਦੇਵ ਜੀ ਨੇ ਫੋਕਟ ਕਰਮ ਕਾਂਡਾਂ ਦੇ ਵਿਰੁੱਧ ਆਵਾਜ਼ ਉਠਾਈ।
ਤੇ ਗੁਰੂ ਨਾਨਕ ਦੇਵ ਜੀ ਨੇ ਦਸ ਸਾਲ ਦੀ ਉਮਰ ਦੇ ਵਿੱਚ ਹੀ ਜਨੇਊ ਪਾਉਣ ਤੋਂ ਇਨਕਾਰ ਕਰ ਦਿੱਤਾ ਸੀ। ਗੁਰੂ ਨਾਨਕ ਦੇਵ ਜੀ ਨੇ ਕਿਰਤ ਕਰਨ ਦਾ ਉਪਦੇਸ਼ ਦਿੱਤਾ ਤੇ ਸਭ ਤੋਂ ਪਹਿਲਾਂ ਸਤਿਗੁਰਾਂ ਨੇ ਆਪ ਕਿਰਤ ਕਰਕੇ ਦੱਸੀ। ਬਚਪਨ ਦੇ ਵਿੱਚ ਮੱਝਾਂ ਗਾਵਾਂ ਚਾਰੀਆਂ, ਥੋੜ੍ਹੇ ਜਵਾਨ ਹੋਏ ਤਲਵੰਡੀ ਦੇ ਵਿੱਚ ਦੁਕਾਨਦਾਰੀ ਕੀਤੀ, ਸੁਲਤਾਨਪੁਰ ਦੇ ਵਿੱਚ ਮੋਦੀਖਾਨੇ ਦੀ ਨੌਕਰੀ ਕੀਤੀ, ਬਿਰਧ ਅਵਸਥਾ ਦੇ ਵਿੱਚ ਕਰਤਾਰਪੁਰ ਦੇ ਵਿੱਚ ਖੇਤੀਬਾੜੀ ਦਾ ਕੰਮ ਕੀਤਾ। ਜੇ ਗੁਰੂ ਨਾਨਕ ਦੇਵ ਜੀ ਊਚ ਨੀਚ ਜਾਤ ਪਾਤ ਦੇ ਵਿਤਕਰੇ ਨੂੰ ਖਤਮ ਕਰਨ ਦੀ ਗੱਲ ਕਰਦੇ ਹਨ ਤੇ ਸਤਿਗੁਰਾਂ ਨੇ ਪਹਿਲਾਂ ਆਪ ਲੀਹਾਂ ਕਾਇਮ ਕੀਤੀਆਂ। ਭਾਈ ਮਰਦਾਨਾ ਜੀ ਨੂੰ ਆਪਣਾ ਸਾਥੀ ਬਣਾਇਆ, ਸਾਥੀ ਚੁਣਿਆ। ਲਾਲੋ ਦੇ ਗ੍ਰਹਿ ਵਿਖੇ ਪਧਾਰ ਕੇ ਗੁਰੂ ਨਾਨਕ ਦੇਵ ਜੀ ਨੇ ਕੋਦਰੇ ਦਾ ਪ੍ਰਸ਼ਾਦਾ ਛਕਿਆ ਤੇ ਬਚਨ ਕਹੇ, ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤਿ ਨੀਚ, ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ, ਜਿੱਥੈ ਨੀਚ ਸਮਾਲੀਅਨ ਤਿੱਥੈ ਨਦਰ ਤੇਰੀ ਬਖਸ਼ੀਸ। ਇਸੇ ਹੀ ਤਰ੍ਹਾਂ ਜੇ ਗ੍ਰਹਿਸਤ ਦੀ ਗੱਲ ਕੀਤੀ, ਜੋਗੀਆਂ ਦੀ ਵਿਚਾਰਧਾਰਾ ਦਾ ਸਤਿਗੁਰਾਂ ਨੇ ਖੰਡਨ ਕੀਤਾ ਤੇ ਸਤਿਗੁਰਾਂ ਨੇ ਪਹਿਲੇ ਆਪ ਗ੍ਰਹਿਸਤ ਧਾਰਨ ਕੀਤਾ ਤੇ ਗ੍ਰਹਿਸਤੀ ਜੀਵਨ ਜੀਵ ਕੇ ਦੱਸਿਆ। ਗੁਰੂ ਨਾਨਕ ਦੇਵ ਜੀ ਨੇ ਜੋ ਉਪਦੇਸ਼ ਸੰਸਾਰ ਨੂੰ ਦਿੱਤਾ, ਉਹ ਸਤਿਗੁਰਾਂ ਨੇ ਪਹਿਲਾਂ ਆਪ ਆਪਣੇ ਜੀਵਨ ਦੇ ਵਿੱਚ ਕਮਾ ਕੇ ਦੱਸਿਆ। ਹੁਣ ਜਦੋਂ ਅਸੀਂ ਗ੍ਰਹਿਸਤ ਦੀ ਗੱਲ ਕਰਦੇ ਹਾਂ ਤੇ ਪਰਮਾਤਮਾ ਨੇ ਮਰਦ ਔਰ ਇਸਤਰੀ ਇਹਨਾਂ ਦੋਹਾਂ ਨੂੰ ਵੱਖੋ ਵੱਖਰੇ ਗੁਣ ਦਿੱਤੇ ਹਨ ਤੇ ਮਰਦ ਔਰ ਇਸਤਰੀ ਮੁਕੰਮਲ ਤਾਂ ਹੀ ਹੋ ਸਕਦੇ ਹਨ ਜੇ ਇਹ ਦੋਵੇਂ ਇਕੱਠੇ ਰਹਿਣ। ਜੇਕਰ ਵੱਖੋ ਵੱਖ ਰਹਿੰਦੇ ਹਨ ਤੇ ਇਹ ਮੁਕੰਮਲ ਨਹੀਂ ਹੋ ਸਕਦੇ। ਗ੍ਰਹਿਸਤੀ ਜੀਵਨ ਦਾ ਅਰਥ ਹੀ ਇਹੀ ਹੈ ਕਿ ਮਨੁੱਖਤਾ ਨੂੰ ਮੁਕੰਮਲ ਕਰਨਾ ਤੇ ਹਰ ਪ੍ਰਕਾਰ ਦੀ ਉੱਨਤੀ ਕਰਨੀ। ਸੋ ਇਸ ਕਰਕੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਗ੍ਰਹਿਸਤੀ ਜੀਵਨ ਧਾਰਨ ਕੀਤਾ ਤੇ ਸਿੱਖਾਂ ਨੂੰ ਵੀ ਇਹ ਗ੍ਰਹਿਸਤ ਧਾਰਨ ਦੀ ਸਿੱਖਿਆ ਦਿੱਤੀ। ਸਿੱਖ ਮੱਤ ਦੇ ਵਿੱਚ ਜੋਗੀਆਂ ਦੇ ਨਾਲ ਗੁਰੂ ਨਾਨਕ ਦੇਵ ਜੀ ਦੀ ਕਈ ਵਾਰ ਵਿਚਾਰ ਚਰਚਾਵਾਂ ਹੋਈਆਂ। ਹੁਣ ਜੋਗੀਆਂ ਦੇ ਬਾਰਾਂ ਫਿਰਕੇ ਹਨ ਤੇ ਸੰਨਿਆਸੀਆਂ ਦੇ ਦਸ ਨਾਮ। ਦਸ ਨਾਮ ਸੰਨਿਆਸੀਆਂ, ਜੋਗੀ ਬਾਰਾਂ ਪੰਥ ਚਲਾਏ। ਸੋ ਇਹ ਸੰਨਿਆਸੀ ਤੇ ਜੋਗੀਆਂ ਦਾ ਇਹੀ ਉਪਦੇਸ਼ ਹੁੰਦਾ ਹੈ ਕਿ ਗ੍ਰਹਿਸਤ ਜਿਹੜਾ ਹੈ ਇਹ ਮਾਇਆ ਦਾ ਜੰਜਾਲ ਹੈ ਤੇ ਇਸ ਦੇ ਵਿੱਚ ਰਹਿ ਕੇ ਪਰਮਾਤਮਾ ਦੀ ਭਗਤੀ ਜਾਂ ਬੰਦਗੀ ਨਹੀਂ ਕੀਤੀ ਜਾ ਸਕਦੀ। ਹੁਣ ਜਦੋਂ ਅਸੀਂ ਗੁਰੂ ਉਪਦੇਸ਼ ਦੀ ਗੱਲ ਕਰਦੇ ਹਾਂ ਤੇ ਗੁਰੂ ਦਾ ਉਪਦੇਸ਼ ਹੈ, ਹੋਏ ਅਤੀਤ ਗ੍ਰਹਿਸਤ ਤਜ, ਉਨ ਹੀ ਕੇ ਘਰ ਮੰਗਣ ਜਾਏ। ਹੁਣ ਜਿਹਨਾਂ ਗ੍ਰਹਿਸਤੀਆਂ ਨੂੰ ਜੋਗੀ ਲੋਕ ਨਿੰਦਦੇ ਸਨ, ਮਾੜਾ ਆਖਦੇ ਸਨ, ਨੀਚ ਸਮਝਦੇ ਸਨ, ਨੀਚ ਆਖਦੇ ਸਨ, ਮਾਇਆ ਦੇ ਵਿੱਚ ਗਲਤਾਨ ਜਾਂ ਮਾਇਆ ਵਿੱਚ ਫਸੇ ਹੋਏ ਆਖਦੇ ਸਨ, ਉਹਨਾਂ ਦੇ ਘਰਾਂ ਦੇ ਵਿੱਚ ਹੀ ਠੂਠੇ ਵੜ ਕੇ ਮੰਗਣ ਵਾਸਤੇ ਤੁਰ ਪੈਂਦੇ ਸਨ। ਭਾਈ ਗੁਰਦਾਸ ਜੀ ਨੇ ਗ੍ਰਹਿਸਤ ਦੀ ਮਹਾਨਤਾ ਨੂੰ ਬਿਆਨ ਕਰਦੇ ਹੋਏ ਸਮਝਾਇਆ ਹੈ ਕਿ ਜਿਵੇਂ ਸਰੋਵਰਾਂ ਸਰੋਵਰਾਂ ਨਦੀਆਂ ਦੇ ਵਿੱਚੋਂ ਸਮੁੰਦਰ ਜਿਹੜਾ ਹੈ ਸ਼੍ਰੋਮਣੀ ਹੈ, ਬਿਰਖਾਂ ਦੇ ਵਿੱਚੋਂ ਚੰਦਨ ਜਿਹੜਾ ਹੈ ਉੱਤਮ ਹੈ, ਜਿਸ ਦੀ ਛੋਹ ਦੇ ਨਾਲ ਹੋਰ ਬਨਸਪਤੀ ਵੀ ਸੁਗੰਧਿਤ ਹੋ ਜਾਂਦੀ ਹੈ। ਧਾਤਾਂ ਦੇ ਵਿੱਚੋਂ ਸੋਨਾ ਉੱਤਮ ਧਾਤ ਮੰਨੀ ਗਈ ਹੈ। ਪੰਛੀਆਂ ਦੇ ਵਿੱਚੋਂ ਦੁੱਧ ਔਰ ਪਾਣੀ ਦਾ ਨਿਰਣਾ ਕਰਨ ਵਾਲਾ ਹੰਸ ਜਿਹੜਾ ਹੈ ਉਸ ਨੂੰ ਪ੍ਰਧਾਨਤਾ ਹੈ। ਚੌਪਾਏ ਜੀਵਾਂ ਦੇ ਵਿੱਚੋਂ ਸ਼ੇਰ ਦੀ ਪ੍ਰਧਾਨਤਾ ਹੈ। ਰਾਗਾਂ ਦੇ ਵਿੱਚੋਂ ਸ੍ਰੀ ਰਾਗ ਦੀ ਪ੍ਰਧਾਨਤਾ ਹੈ।
ਪੱਥਰਾਂ ਦੇ ਵਿੱਚੋਂ ਪਾਰਸ ਦੀ ਪ੍ਰਧਾਨਤਾ ਹੈ, ਪਾਰਸ ਜਿਹੜਾ ਹੈ ਸਰਬੋਤਮ ਹੈ। ਇਸੇ ਹੀ ਤਰ੍ਹਾਂ ਗਿਆਨ ਔਰ ਧਿਆਨ ਦੇ ਵਿੱਚੋਂ ਗੁਰੂ ਦਾ ਗਿਆਨ ਤੇ ਧਿਆਨ ਉੱਤਮ ਹੈ। ਇਸੇ ਹੀ ਤਰ੍ਹਾਂ ਧਰਮਾਂ ਦੇ ਵਿੱਚੋਂ ਗ੍ਰਹਿਸਤ ਦੀ ਪ੍ਰਧਾਨਤਾ ਭਾਈ ਗੁਰਦਾਸ ਜੀ ਨੇ ਬਿਆਨ ਕੀਤੀ ਹੈ। ਭਾਈ ਗੁਰਦਾਸ ਜੀ ਦੇ ਬਚਨ ਹਨ, ਜੈਸੇ ਸਰ ਸਰਤਾ ਸਕਲ ਮੈਂ ਸਮੁੰਦਰ ਵੱਡੋ, ਮੇਰਨ ਮੈਂ ਸੁਮੇਰ ਵੱਡੋ ਜਗਤ ਬਖਾਨ ਹੈ। ਤਰਵਨ ਤਰਵਨ ਵਿਖੇ ਜੈਸੇ ਚੰਦਨ ਬਿਰਖ ਵੱਡੋ, ਧਾਤਨ ਕਣਕ ਧਾਤਨ ਮੈਂ ਕਨਕ ਅਤ ਊਤਮ ਕੈ ਮਾਨ ਹੈ। ਪੰਛਨ ਮੈਂ ਮੇ ਹੰਸ ਮਿਰਗਾ ਰਾਜਨ ਮੈਂ ਸਾਰਦੂਲ, ਰਾਗਣ ਮੈਂ ਸ੍ਰੀ ਰਾਗ ਪਾਰਸ ਬਖਾਨ ਹੈ। ਗਿਆਨਨ ਮੈਂ ਗਿਆਨ ਅਰ ਧਿਆਨਨ ਮੈਂ ਧਿਆਨ ਗੁਰ, ਸਕਲ ਧਰਮ ਮੈਂ ਗ੍ਰਹਿਸਤ ਪ੍ਰਧਾਨ ਹੈ। ਸਾਰੇ ਧਰਮਾਂ ਦੇ ਵਿੱਚੋਂ ਗ੍ਰਹਿਸਤ ਨੂੰ ਪ੍ਰਧਾਨਤਾ ਦਿੱਤੀ ਗਈ ਹੈ ਸਿੱਖ ਧਰਮ ਦੇ ਅੰਦਰ। ਇਸ ਕਰਕੇ ਗੁਰੂ ਨਾਨਕ ਦੇਵ ਜੀ ਨੇ ਅਠਾਰਾਂ ਸਾਲ ਦੀ ਉਮਰ ਦੇ ਵਿੱਚ ਗ੍ਰਹਿਸਤ ਧਾਰਨ ਕੀਤਾ ਤੇ ਬਟਾਲੇ ਦੇ ਰਹਿਣ ਵਾਲੇ ਮੂਲ ਚੰਦ ਖੱਤਰੀ ਦੀ ਸੁਪੁੱਤਰੀ ਸੁਲੱਖਣੀ ਦੇ ਨਾਲ ਗੁਰੂ ਨਾਨਕ ਦੇਵ ਜੀ ਦਾ ਵਿਆਹ ਕਾਰਜ ਹੋਇਆ। ਤੇ ਜਿਵੇਂ ਗੁਰੂ ਨਾਨਕ ਦੇਵ ਜੀ ਨੇ ਬਚਪਨ ਤੋਂ ਹੀ ਫੋਕਟ ਕਰਮਕਾਂਡਾਂ, ਰੀਤਾਂ ਰਸਮਾਂ, ਰਿਵਾਜਾਂ ਦਾ ਖੰਡਨ ਕੀਤਾ ਸੀ, ਇਸੇ ਹੀ ਤਰ੍ਹਾਂ ਇਸ ਸਮੇਂ ਵੀ ਜੋ ਘਟਨਾ ਵਾਪਰੀ ਉਹ ਇਹ ਸੀ ਕਿ ਜਿਵੇਂ ਕਿ ਹਿੰਦੂ ਮਤ ਦੇ ਅਨੁਸਾਰ ਅੱਗ ਦੇ ਦੁਆਲੇ ਵਿਆਹ ਕੀਤਾ ਜਾਂਦਾ ਹੈ ਤੇ ਗੁਰੂ ਨਾਨਕ ਦੇਵ ਜੀ ਨੇ ਅੱਗ ਦੇ ਦੁਆਲੇ ਇਹ ਕਾਰਜ ਕਰਨ ਤੋਂ ਇਨਕਾਰ ਕਰ ਦਿੱਤਾ, ਕਿਉਂਕਿ ਜਿਹੜੇ ਲੋਕ ਤਾਂ ਅਗਨੀ ਦੇਵਤੇ ਨੂੰ ਆਪਣਾ ਇਸ਼ਟ ਮੰਨਦੇ ਹਨ ਉਹਨਾਂ ਵਾਸਤੇ ਤਾਂ ਇਹ ਕਾਰਜ ਠੀਕ ਹੈ, ਪਰ ਜਿਹੜੇ ਅਗਨੀ ਦੇਵਤੇ ਨੂੰ ਆਪਣਾ ਇਸ਼ਟ ਨਹੀਂ ਮੰਨਦੇ, ਆਪਣਾ ਇਸ਼ਟ ਪਰਮਾਤਮਾ ਨੂੰ ਮੰਨਦੇ ਹਨ, ਇਸ ਕਰਕੇ ਗੁਰੂ ਨਾਨਕ ਦੇਵ ਜੀ ਨੇ ਅਗਲੀ ਅਗਨੀ ਦੇ ਦੁਆਲੇ ਵਿਆਹ ਰਚਾਉਣ ਤੋਂ ਇਨਕਾਰ ਕਰ ਦਿੱਤਾ। ਤੇ ਕਿਹਾ ਜਾਂਦਾ ਹੈ ਕਿ ਗੁਰੂ ਨਾਨਕ ਦੇਵ ਜੀ ਨੇ ਮੂਲ ਮੰਤਰ ਲਿਖ ਕੇ ਤੇ ਉਸ ਦੇ ਦੁਆਲੇ ਪਰਿਕਰਮਾ ਕਰਕੇ ਤੇ ਇਹ ਕਾਰਜ ਜਿਹੜਾ ਸੀ ਆਨੰਦ ਕਾਰਜ, ਵਿਆਹ ਕਾਰਜ ਸੰਪੰਨ ਕੀਤਾ। ਇਹ ਵੀ ਵਿਚਾਰ ਮੰਨਿਆ ਜਾਂਦਾ ਹੈ ਕਿ ਇਸ ਕਾਰਜ ਦਾ ਨਾਮ ਆਨੰਦ ਕਾਰਜ ਕਿਵੇਂ ਪਿਆ। ਗੁਰੂ ਨਾਨਕ ਦੇਵ ਜੀ ਤੋਂ ਬਾਅਦ ਗੁਰੂ ਅਮਰਦਾਸ ਜੀ ਨੇ ਆਨੰਦ ਸਾਹਿਬ ਜੀ ਦੀ ਬਾਣੀ ਉਚਾਰਨ ਕੀਤੀ ਤੇ ਉਸ ਸਮੇਂ ਆਨੰਦ ਸਾਹਿਬ ਜੀ ਦੀ ਬਾਣੀ ਪੜ੍ਹ ਕੇ ਤੇ ਇਹ ਵਿਆਹ ਕਾਰਜ ਜਿਹੜਾ ਸੀ ਕੀਤਾ ਜਾਂਦਾ ਸੀ ਤੇ ਇੱਥੋਂ ਹੀ ਇਸ ਦਾ ਨਾਮ ਜਿਹੜਾ ਹੈ ਆਨੰਦ ਕਾਰਜ ਪ੍ਰਚਲਿਤ ਹੋਇਆ ਦੱਸਿਆ ਜਾਂਦਾ ਹੈ। ਇਸ ਤੋਂ ਬਾਅਦ ਗੁਰੂ ਰਾਮਦਾਸ ਜੀ ਨੇ ਵਿਆਹ ਦੇ ਨਾਲ ਗ੍ਰਹਿਸਤ ਦੇ ਨਾਲ ਸੰਬੰਧਿਤ ਚਾਰ ਲਾਵਾਂ ਦਾ ਪਾਠ ਉਚਾਰਨ ਕੀਤਾ ਤੇ ਅੱਜ ਕੱਲ੍ਹ ਇਹਨਾਂ ਚਾਰ ਲਾਵਾਂ ਦਾ ਪਾਠ ਕਰਕੇ ਤੇ ਇਸ ਕਾਰਜ ਨੂੰ ਮੁਕੰਮਲ ਕੀਤਾ ਜਾਂਦਾ ਹੈ। ਜਦੋਂ ਅਸੀਂ ਗੁਰਮਤਿ ਵਿਚਾਰਧਾਰਾ ਦੀ ਗੱਲ ਕਰਦੇ ਹਾਂ ਤੇ ਗੁਰਮਤਿ ਦੇ ਵਿੱਚ ਗ੍ਰਹਿਸਤ ਨੂੰ ਪ੍ਰਧਾਨ ਪ੍ਰਧਾਨਤਾ ਦਿੱਤੀ ਗਈ ਹੈ। ਸਤਿਗੁਰੂ ਜੀ ਦੀ ਪਾਵਨ ਬਾਣੀ ਦੇ ਬਹੁਤ ਸਾਰੇ ਬਚਨ ਮਿਲ ਜਾਂਦੇ ਹਨ, ਜਿਵੇਂ ਕਿ ਮਨ ਰੇ ਗ੍ਰਹਿ ਹੀ ਮਾਹੇ ਉਦਾਸ, ਜੋਗੀ ਭੋਗੀ ਕਾਪੜੀ ਕਿਆ ਭਵੇਂ ਦਸੰਤਰ, ਗੁਰ ਕਾ ਸ਼ਬਦ ਨਾ ਚੀਨੀ ਤਤ ਸਾਰ ਨਿਰੰਤਰ। ਅਨਦਿਨ ਕੀਰਤਨ ਕੇਵਲ ਬਖਿਆਨ, ਗ੍ਰਹਿਸਤ ਮੈਂ ਸੋਈ ਨਿਰਬਾਣ। ਸੱਚ ਸਿਮਰਿਆ ਹੋਵੇ ਪ੍ਰਗਾਸ, ਤਾਂ ਤੇ ਵਿਖਿਆ ਮੈਂ ਰਹਿ ਉਦਾਸ। ਸਤਿਗੁਰ ਕੀ ਐਸੀ ਵਡਿਆਈ, ਪੁੱਤਰ ਕਲੱਤਰ ਵਿੱਚੇ ਗਤ ਪਾਈ।
ਸਤਿਗੁਰੂ ਜੀ ਦੀ ਬਚਨ, ਪਾਵਨ ਬਾਣੀ ਦੇ ਬਚਨ ਹਨ, ਨਾਨਕ ਸਤਿਗੁਰ ਭੇਟਿਐ ਪੂਰੀ ਹੋਵੈ ਜੁਗਤ, ਹਸੰਦਿਆਂ ਖੇਲੰਦਿਆਂ ਪਹਿਨੰਦਿਆਂ ਖਵੰਦਿਆਂ ਵਿੱਚੇ ਹੋਵੈ ਮੁਕਤ। ਇਸ ਭੇਖੇ ਥਾਵੋਂ ਗਿਰਹੁ ਭਲਾ ਜਿਤੋ ਕੋ ਵਰਸਾਏ, ਸ਼ਬਦ ਰਤੇ ਤਿਨਾ ਸੋਝੀ ਪਈ ਦੂਜੈ ਭਰਮ ਭੁਲਾਏ। ਹੁਣ ਜਿਸ ਵਕਤ ਅਚਲ ਬਟਾਲੇ ਗੁਰੂ ਨਾਨਕ ਦੇਵ ਜੀ ਨੂੰ ਸਿੱਧਾਂ ਨੇ ਤੱਕਿਆ ਤੇ ਗੁਰੂ ਨਾਨਕ ਦੇਵ ਜੀ ਦਾ ਪਹਿਰਾਵਾ ਗ੍ਰਸਤੀਆਂ ਵਾਲਾ ਸੀ ਤੇ ਪੰਜਾਬੀ ਕਿਸਾਨਾਂ ਵਾਲਾ ਸੀ। ਜਦੋਂ ਸੁਮੇਰ ਪਰਬਤ ਦੇ ਉੱਤੇ ਸਿੱਧਾਂ ਦੇ ਨਾਲ ਗੁਰੂ ਜੀ ਦੀ ਵਿਚਾਰ ਚਰਚਾ ਹੋਈ, ਉਸ ਵਕਤ ਗੁਰੂ ਨਾਨਕ ਦੇਵ ਜੀ ਨੇ ਸਾਧੂਆਂ ਵਾਲਾ ਭੇਖ ਧਾਰਨ ਕੀਤਾ ਹੋਇਆ ਸੀ। ਇਸ ਕਰਕੇ ਉਹਨਾਂ ਨੇ ਸਤਿਗੁਰਾਂ ਦੇ ਉੱਤੇ ਕਟਾਖ ਕੀਤਾ, ਸਵਾਲ ਕੀਤਾ ਕਿ ਤੁਸੀਂ ਉਦਾਸੀ ਭੇਖ ਉਤਾਰ ਕੇ ਗ੍ਰਸਤੀ ਬਣ ਗਏ ਹੋ ਤੇ ਇਹ ਤੁਸੀਂ ਦੁੱਧ ਦੇ ਵਿੱਚ ਕਾਂਜੀ ਪਾ ਦਿੱਤੀ ਹੈ। ਸਾਡਾ ਜੋਗ ਮਤ ਜਿਹੜਾ ਹੈ ਉਹ ਦੁੱਧ ਵਰਗਾ ਹੈ ਤੇ ਗ੍ਰਸਤ ਜਿਹੜੀ ਹੈ ਉਹ ਕਾਂਜੀ ਵਰਗੀ ਹੈ। ਸਤਿਗੁਰਾਂ ਨੇ ਇਹਨਾਂ ਨੂੰ ਸਮਝਾਇਆ ਸੀ ਕਿ ਮੈਂ ਤਾਂ ਪਹਿਲਾਂ ਹੀ ਗ੍ਰਸਤੀ ਸੀ, ਇਸ ਕਰਕੇ ਉਹ ਤਾਂ ਮੈਂ ਕੇਵਲ ਪਹਿਰਾਵਾ ਧਾਰਨ ਕੀਤਾ ਹੋਇਆ ਸੀ। ਸੋ ਗੁਰੂ ਨਾਨਕ ਦੇਵ ਜੀ ਨੂੰ ਫਿਰ ਸਿੱਧਾਂ ਨੇ ਸਵਾਲ ਕੀਤਾ, ਸਿੱਧ ਗੋਸ਼ਟ ਵਿਚਾਰ ਚਰਚਾ ਕੀਤੀ ਤੇ ਇਸ ਬਾਣੀ ਦੇ ਅੰਦਰ ਉਹਨਾਂ ਨੇ ਇਹ ਵਿਚਾਰ ਵੀ ਰੱਖਿਆ ਕਿ ਇਹ ਕਿਵੇਂ ਹੋ ਸਕਦਾ ਹੈ ਕਿ ਗ੍ਰਸਤ ਦੇ ਵਿੱਚ ਰਹਿ ਕੇ ਗ੍ਰਸਤ ਦੇ ਮੋਹ ਤੋਂ ਕੋਈ ਨਿਰਲੇਪ ਰਹਿ ਸਕਦਾ ਹੈ, ਪਰਿਵਾਰ ਵਿੱਚ ਰਹਿ ਕੇ ਪਰਿਵਾਰ ਦੇ ਮੋਹ ਤੋਂ ਨਿਰਲੇਪ ਰਹਿ ਸਕਦਾ ਹੈ, ਸੰਸਾਰ ਵਿੱਚ ਰਹਿ ਕੇ ਇਸ ਦੇ ਮੋਹ ਤੋਂ ਨਿਰਲੇਪ ਰਹਿ ਸਕਦਾ ਹੈ, ਮਾਇਆ ਦੇ ਵਿੱਚ ਰਹਿ ਕੇ ਮਾਇਆ ਤੋਂ ਨਿਰਲੇਪ ਕਿਵੇਂ ਰਿਹਾ ਜਾ ਸਕਦਾ ਹੈ। ਤੇ ਸਤਿਗੁਰੂ ਜੀ ਨੇ ਉਦਾਹਰਨ ਦੇ ਕੇ ਸਮਝਾਇਆ ਸੀ ਕਿ ਜਿਵੇਂ ਕਮਲ ਦਾ ਫੁੱਲ ਚਿੱਕੜ ਦੇ ਵਿੱਚ ਉੱਗਦਾ ਹੈ, ਚਿੱਕੜ ਦੇ ਵਿੱਚੋਂ ਹੀ ਖੁਰਾਕ ਪ੍ਰਾਪਤ ਕਰਦਾ ਹੈ, ਪਰ ਚਿੱਕੜ ਤੇ ਪਾਣੀ ਦੀ ਹਿੱਕ ਦੇ ਉੱਤੇ ਉੱਤੇ ਉਹ ਤੈਰਦਾ ਹੈ ਤੇ ਉਸ ਚਿੱਕੜ ਤੋਂ ਨਿਰਲੇਪ ਰਹਿੰਦਾ ਹੈ। ਦੂਸਰੀ ਉਦਾਹਰਨ ਸਤਿਗੁਰੂ ਜੀ ਨੇ ਮੁਰਗਾਬੀ ਦੀ ਦਿੱਤੀ ਕਿ ਮੁਰਗਾਬੀ ਪਾਣੀ ਦੇ ਵਿੱਚ ਤੈਰਦੀ ਹੈ, ਪਰ ਪਾਣੀ ਜਿਹੜਾ ਹੈ ਉਸ ਦੇ ਖੰਭਾਂ ਨੂੰ ਗਿੱਲਾ ਕਰਕੇ ਉਸ ਨੂੰ ਡੁਬੋ ਨਹੀਂ ਪਾਉਂਦਾ। ਠੀਕ ਇਸੇ ਹੀ ਤਰ੍ਹਾਂ ਆਪਣੀ ਸੁਰਤ ਨੂੰ ਸ਼ਬਦ ਦੇ ਨਾਲ ਜੋੜ ਕੇ ਤੇ ਗ੍ਰਸਤ ਦੇ ਵਿੱਚ ਰਹਿ ਕੇ, ਪਰਿਵਾਰ ਦੇ ਵਿੱਚ ਰਹਿ ਕੇ, ਮਾਇਆ ਦੇ ਵਿੱਚ ਰਹਿ ਕੇ ਇਸ ਤੋਂ ਨਿਰਲੇਪ ਰਹਿ ਸਕੀਦਾ ਹੈ। ਸਤਿਗੁਰੂ ਜੀ ਨੇ ਬਚਨ ਕੀਤੇ, ਜੈਸੇ ਜਲ ਮੈਂ ਕਮਲ ਨਿਰਾਲਮ ਮੁਰਗਾਈ ਨੈ ਸੈਣੇ, ਸੁਰਤ ਸ਼ਬਦ ਭਵ ਸਾਗਰ ਤਰੀਐ ਨਾਨਕ ਨਾਮ ਵਖਾਣੇ। ਸ਼ਬਦ ਨਾਲ ਸੁਰਤ ਜੋੜ ਕੇ ਤੇ ਮਾਇਆ ਦੇ ਵਿੱਚ ਰਹਿੰਦਿਆਂ ਹੋਇਆਂ ਕਮਲ ਦੀ ਤਰ੍ਹਾਂ ਮਾਇਆ ਤੋਂ ਨਿਰਲੇਪ ਰਹਿ ਸਕੀਦਾ ਹੈ। ਸੋ ਗੁਰੂ ਨਾਨਕ ਦੇਵ ਜੀ ਨੇ ਜੇਕਰ ਗ੍ਰਸਤ ਧਾਰਨ ਦਾ ਉਪਦੇਸ਼ ਦਿੱਤਾ ਤੇ ਸਭ ਤੋਂ ਪਹਿਲਾਂ ਸਤਿਗੁਰੂ ਜੀ ਆਪ ਗ੍ਰਸਤੀ ਹੋਏ, ਗ੍ਰਸਤੀ ਜੀਵਨ ਜੀ ਕੇ ਦੱਸਿਆ ਕਿ ਗ੍ਰਸਤ ਵਿੱਚ ਰਹਿ ਕੇ ਪਰਮਾਤਮਾ ਦੀ ਬੰਦਗੀ ਕਿਸ ਤਰ੍ਹਾਂ ਕਰਨੀ ਹੈ। ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ, ਫਤਿਹ ਦੀ ਸਾਂਝ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।